ਸਿਕੰਦਰ ਮਹਾਨ ਨੂੰ ਕਿੰਨਾ ਯਾਦ ਕਰਦੇ ਹਾਂ ਅਸੀਂ, ਸਿਕੰਦਰ ਮਹਾਨ ਵੀ ਤਾਂ ਗਏ ਸੀ।
ਹੂੰ
ਹੂੰ ਸੀਜ਼ਰ ਦੇ ਬਾਰੇ ਵੀ ਇਹੋ ਕਿਹਾ ਗਿਆ। ਹੂੰ ਐਡੇ ਬੜੇ ਬੜੇ ਯੋਧੇ ਪੈਦਾ ਕੀਤੇ ਜਿਹੜੇ ਇਸ ਬਰਾਦਰੀ ਚੋਂ ਆਏ ਨੇ।
ਸਿਕੰਦਰ ਮਹਾਨ ਵੀ,
ਸਿਕੰਦਰ ਮਹਾਨ ਪੱਕਾ ਸੀ ਉਹਦੇ ਬਾਰੇ ਤਾਂ, ਸਿਕੰਦਰ ਮਹਾਨ ਦੁਨੀਆ ਦਾ ਸਭ ਤੋਂ ਬੜਾ ਯੋਧਾ, ਉਹ ਗਏ ਸੀ।
ਸਿਕੰਦਰ ਮਹਾਨ ਇਸ ਭਰਾ। ਹਾਂਜੀ,
ਤੇ ਹਾਂ, ਪ੍ਰਮਾਣਿਕ ਤੌਰ ਤੇ ਮੈਂ ਕਹਿ ਰਿਹਾ, ਪ੍ਰਮਾਣਿਕ ਉਹਦਾ ਜਿਹੜਾ ਦੋਸਤ ਸੀਗਾ ਉਹਦਾ, ਉਹ ਉਹਨਾਂ ਦਾ ਰਿਸ਼ਤਾ ਸੀਗਾ।
ਇਹ ਪੂਰਾ ਤੁਸੀਂ ਪ੍ਰਮਾਣਿਤ ਕਰ ਰਹੇ ਹੋ।
ਸਿਕੰਦਰ ਮਹਾਨ ਦੀ ਆਪਣੀ ਘਰ ਵਾਲੀ ਨਾਲ ਕਦੇ ਨਹੀਂ ਬਣੀ। ਚਲੋ ਉਹਨਾਂ ਦਾ ਬੱਚਾ ਪੈਦਾ ਹੋ ਗਿਆ, ਮੁੰਡਾ ਪੈਦਾ ਹੋ ਗਿਆ ਸੀ ਉਹਨਾਂ ਦੇ, ਪਰ ਉਹ ਕਦੇ ਵੀ ਉਹਦੀ ਘਰ ਵਾਲੀ ਨਾਲ ਨਹੀਂ ਬਣੀ, ਕਿਉਂਕਿ ਉਹਦੀ ਉਹ ਉਹਨੂੰ ਆਪਣੇ ਦੋਸਤ ਨੂੰ ਆਪਣੀ ਗਰਲਫ੍ਰੈਂਡ ਮੰਨਦਾ ਸੀ। ਹੂੰ ਔਰ ਤੁਹਾਨੂੰ ਯਾਦ ਹੋਏਗਾ ਜਦੋਂ ਸਿਕੰਦਰ ਮਹਾਨ ਦੀ ਮੌਤ ਹੋਈ ਆ, ਉਹਦਾ ਦੋਸਤ ਵੀ ਛੇਤੀ ਮਰ ਗਿਆ। ਨਹੀਂ, ਦੋਸਤ ਪਹਿਲਾਂ ਮਰਿਆ ਸੀ, ਦੋਸਤ ਪਹਿਲਾਂ ਮਰਿਆ ਸੀ, ਉਹਦੇ ਸੋ ਗਮ 'ਚ ਹੀ ਕਹਿੰਦੇ ਆ ਸਿਕੰਦਰ ਮਹਾਨ ਮਰ ਗਿਆ ਮੁੜ ਕੇ।
ਹਾਂਜੀ।
ਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਦੁਨੀਆ ਦੇ ਵਿੱਚ ਅਗਰ ਲੋਕਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੇ, ਟੈਲੈਂਟ ਤਾਂ ਦਿਮਾਗ ਦੇ ਅੰਦਰ ਹੈ, ਟੈਲੈਂਟ ਸਰੀਰ ਦੇ ਅੰਦਰ ਹੈ। ਇਹ ਥੋੜ੍ਹੀ ਹੈ ਕਿ ਕੋਈ ਗੇ ਹੈ ਜਾਂ ਲੈਸਬੀਅਨ ਹੈ ਤੇ ਉਹਦਾ ਸਰੀਰ ਮਜ਼ਬੂਤ ਨਹੀਂ ਹੈ, ਸਰੀਰ ਉਹਦਾ ਤਗੜਾ ਮਜ਼ਬੂਤ ਹੁੰਦਾ, ਕਿਉਂਕਿ ਸਿਕੰਦਰ ਮਹਾਨ ਵਰਗਾ ਯੋਧਾ ਤੇ ਕੋਈ ਮੁੜ ਕੇ ਪੈਦਾ ਹੀ ਨਹੀਂ ਹੋਇਆ ਨਾ।
ਹਾਂ।
ਤੇ ਇਸ ਕਰਕੇ ਇਹ ਹੈਗਾ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਸਮਾਜ ਦੇ ਜਿਹੜੇ ਲੋਕ ਨੇ, ਇਹਨਾਂ ਸਮਾਜ ਦੇ ਲੋਕਾਂ ਨੂੰ ਇਹਨਾਂ ਦਾ ਜੋ ਕੁਝ ਵੀ ਹੈਗਾ ਕੁਦਰਤ ਨੇ ਇਹਨਾਂ ਨਾਲ ਕੀਤਾ ਹੈ, ਉਹਨੂੰ ਅਸੀਂ ਲੋਕ ਐਕਸੈਪਟ ਕਰੀਏ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਜੋ ਵੀ ਇੱਕ ਬਣਦਾ ਰੁਤਬਾ ਇਹਨਾਂ ਦਾ ਹੈਗਾ ਦਈਏ, ਇਹਨਾਂ ਦੇ ਟੈਲੈਂਟ ਕਰਕੇ, ਇਹਨਾਂ ਦੀ ਦਿਆਨਤਦਾਰੀ ਕਰਕੇ, ਇਹਨਾਂ ਦੀ ਇਮਾਨਦਾਰੀ ਕਰਕੇ, ਕਿਉਂਕਿ ਗੁਣ ਹੁੰਦੇ ਆ ਨਾ।
ਹੂੰ ਹੂੰ
ਮੈਂ ਤੁਹਾਨੂੰ ਹੁਣੇ ਹੀ ਬੈਂਕਾਕ ਦੀ ਗੱਲ ਕਰਾਂ, ਮੇਰੀ ਇੰਟਰਨੈਸ਼ਨਲ ਟਰੈਵਲਿੰਗ ਬਹੁਤ ਹੋਈ ਹੈ, ਬਹੁਤ ਮੁਲਕਾਂ 'ਚ ਮੈਂ ਗਿਆ ਤੇ ਮੈਂ ਬੈਂਕਾਕ ਵੀ ਗਿਆ ਹੋਇਆ।
ਹੂੰ
ਤੇ ਉੱਥੇ ਮੈਂ ਤੁਹਾਨੂੰ ਦੱਸਦੀ ਕਿ ਸੱਚੀ ਗੱਲ ਹੈ, ਉੱਥੇ ਇਹ ਲੋਕ ਜਿਹੜੇ ਨੇ ਇੰਨੇ ਮਤਲਬ ਸਮਾਜ ਦੇ ਵਿੱਚ ਇੰਨਾ ਵਧੀਆ ਹੈ। ਉੱਥੇ ਇੱਕ ਪਟਾਇਆ ਕਰਕੇ ਸ਼ਹਿਰ ਹੈ, ਉੱਥੇ ਬਕਾਇਦਾ ਥੀਏਟਰ ਨੇ ਔਰ ਉੱਥੇ ਹਜ਼ਾਰਾਂ ਲੋਕ ਰੋਜ਼ ਜਾਂਦੇ ਨੇ, ਡਾਂਸ ਹੁੰਦਾ।
ਹਾਂਜੀ। ਡਾਂਸ ਹੁੰਦਾ ਇਹਨਾਂ ਦਾ ਸਪੈਸ਼ਲੀ, ਸਪੈਸ਼ਲੀ ਡਾਂਸ ਹੁੰਦਾ ਨਾ।
ਹਾਂ, ਉਹਨਾਂ ਦਾ ਹਾਂ ਉਹਨੂੰ ਕੁਝ ਬੋਲਦੇ ਟਿਫਨੀ, ਟਿਫਨੀ ਇੱਕ ਹੋਰ ਡਾਂਸ ਹੈ, ਹੈਂ ਉਹ ਲੋਕੀ ਦੇਖਣ ਜਾਂਦੇ ਨੇ।
ਹਾਂ। ਹੂੰ ਹੂੰ
ਮੈਂ ਖੁਦ ਉਹ ਦੇਖਿਆ ਹੋਇਆ ਤਿੰਨ ਘੰਟੇ, ਹਾਂ, ਬੜੀਆਂ ਮਹਿੰਗੀਆਂ ਟਿਕਟਾਂ ਖਰੀਦ ਕੇ, ਉਹ ਸੱਤ ਅੱਠ ਸੌ ਬਾਹਠ ਦੀ ਇੱਕ ਟਿਕਟ ਹੁੰਦੀ, ਯਾਨੀ ਪੰਦਰਾਂ ਸੌ ਦੋ ਹਜ਼ਾਰ ਦੀ ਟਿਕਟ ਹੁੰਦੀ ਆ।
ਮਹਿੰਗੀਆਂ ਮਹਿੰਗੀਆਂ ਟਿਕਟਾਂ ਖਰੀਦ ਕੇ ਦੇਖਣ ਆਉਂਦੇ ਲੈ। ਹਾਂ। ਹੂੰ ਹੂੰ ਹੂੰ
ਉਹ ਟਿਕਟਾਂ ਖਰੀਦ ਕੇ ਮੈਂ ਖੁਦ ਉਹ ਦੇਖਿਆ ਹੋਇਆ। ਔਰ ਇੰਨਾ ਵਧੀਆ ਸ਼ੋਅ ਕਰਦੇ, ਤਿੰਨ ਘੰਟੇ ਦਾ ਸ਼ੋਅ ਹੁੰਦਾ ਉਹ, ਔਰ ਲੋਕੀ ਦੁਨੀਆ ਜਹਾਨ ਦੇ ਦੇਖਦੇ ਨੇ।
ਹੂੰ
ਔਰ ਉਹਦੇ ਵਿੱਚ ਉਹ ਹਿੰਦੀ ਗਾਣੇ ਵੀ ਗਾਉਂਦੇ ਆ, ਉਹਦੇ 'ਚ ਉਰਦੂ ਵੀ, ਤੁਰਕੀ ਦੇ ਵੀ, ਔਰ ਐਉਂ ਲੱਗਦਾ ਹੈ ਕਿ ਕਮਾਲ ਦੀ ਪਰਫਾਰਮੈਂਸ ਹੁੰਦੀ ਆ।
ਹੂੰ
ਉਹਨਾਂ ਲੋਕਾਂ ਨੇ ਆਪਣੇ ਸਮਾਜ ਦੇ ਇਹਨਾਂ ਲੋਕਾਂ ਨੂੰ ਬੜੀ ਇੱਜ਼ਤ ਬਖਸ਼ੀ ਆ, ਬੜਾ ਇਹਤਰਾਮ ਬਖਸ਼ਿਆ ਔਰ ਉਹਨਾਂ ਨੂੰ ਐਕਸੈਪਟ ਕੀਤਾ ਹੈ।
ਹੂੰ
ਸਾਡੇ ਦਾ ਵੀ ਫਰਜ਼ ਬਣਦਾ ਤੇ ਇਹਨਾਂ ਨੂੰ ਰੱਖੀਏ, ਇਹਨਾਂ ਦੀ ਕਾਉਂਸਲਿੰਗ ਕਰਾਈਏ। ਹਾਂ, ਜਿਹੜੇ ਉਹ ਫਤੂਰੀ ਐਲ ਜੀ ਬੀ ਟੀ ਵਾਲੇ ਨੇ, ਫੁੱਲ ਪ੍ਰਾਈਡ ਜੀ ਕੱਢਦੇ ਆ, ਉਹਨਾਂ ਨੂੰ ਥੋੜ੍ਹਾ ਸਮਝਾਉਣਾ ਬਣਦਾ ਕਿ ਭਾਈ ਇਹ ਚੰਗਾ ਨਹੀਂ ਲੱਗਦਾ।
ਆ ਜਿਹੜੇ ਆ ਜਿਹੜੇ ਪ੍ਰਾਈਡ ਪ੍ਰਾਈਡ ਜੀ ਕੱਢੇ ਦੀ ਫਿਰ। ਹਾਂ
ਦੇਖੋ ਤੁਸੀਂ, ਇਹ ਵਲਗੈਰਿਟੀ ਦੀ ਸ਼੍ਰੇਣੀ 'ਚ ਆਉਂਦਾ, ਜਦੋਂ ਵਲਗੈਰਿਟੀ ਦੀ ਸ਼੍ਰੇਣੀ 'ਚ ਆਉਂਦਾ ਨਾ ਤਾਂ ਇਹ ਫਿਰ ਬੁਰਾ ਲੱਗਦਾ, ਕਿਸੇ ਨੂੰ ਵੀ ਬੁਰਾ ਲੱਗੇਗਾ।
ਹਾਂ।
ਇਹਦੇ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਕੀ, ਸਾਡੀਆਂ ਸਮਾਜਿਕ ਭਾਵਨਾਵਾਂ ਵੀ ਆਹਤ ਹੁੰਦੀਆਂ ਨੇ।
ਹੂੰ ਹੂੰ
ਸਾਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ।
ਤੁਸੀਂ ਐਕਸਓ ਦੀ ਗੱਲ ਕੀਤੀ, ਮਤਲਬ ਇਹ ਵੀ ਸਾਇੰਟੀਫਿਕ ਟਰਮ ਹੈ, ਇਹ ਸਾਇੰਟੀਫਿਕ ਇਹ ਸਾਇੰਟੀਫਿਕ ਤਰੀਕੇ ਨਾਲ ਹੀ ਜਿਹੜੇ ਬੱਚੇ ਆ ਅਸਲ ਦੇ ਵਿੱਚ ਇਹਨਾਂ ਦੇ ਜੈਨੇਟਿਕਸ ਦੇ ਵਿੱਚ ਕੋਈ ਨਾ ਕੋਈ ਦਿੱਕਤ ਆ ਰਹੀ ਹੈ ਜਾਂ ਡੀਐਨਏ ਦੇ ਵਿੱਚ ਦਿੱਕਤ ਆ ਰਹੀ ਹੈ।
ਡੀਐਨਏ ਦੀ ਦਿੱਕਤ ਦਾ ਮਤਲਬ ਜੈਨੇਟਿਕ ਦਿੱਕਤ ਇੱਕੋ ਹੀ ਚੀਜ਼ ਹੈ, ਕਿਉਂਕਿ ਜਦੋਂ ਉਹਨਾਂ ਦੇ ਸਪਰਮ ਬਣਦੇ ਨੇ ਕਿਸੇ ਦੇ, ਜਦੋਂ ਬੱਚਾ ਅੱਗੇ ਪੈਦਾ ਹੁੰਦਾ ਜਾਂ ਅੰਡਾ ਬਣਦਾ ਨਾ, ਉਹਨਾਂ ਦੇ ਵਿੱਚ ਜਦੋਂ ਉਸ ਮਾਂ ਜਾਂ ਉਸ ਬਾਪ ਉਸ ਏਜ ਦੇ ਵਿੱਚ ਉਹਨਾਂ ਦੇ ਸਰੀਰ 'ਚ ਅਗਰ ਕੋਈ ਇਹੋ ਜਿਹੀਆਂ ਤਬਦੀਲੀਆਂ ਹੋ ਜਾਂਦੀਆਂ ਨੇ, ਜਿਵੇਂ ਅੱਜ ਕੱਲ੍ਹ ਖੁਰਾਕਾਂ ਇੰਨੀਆਂ ਗਲਤ ਆ ਗਈਆਂ, ਜਿਵੇਂ ਤੁਹਾਨੂੰ ਯਾਦ ਹੋਏਗਾ ਕਿ ਤੰਬਾਕੂ ਪੀਂਦੇ ਲੋਕ, ਹੂੰ ਤੰਬਾਕੂ ਸਿੱਧਾ ਡੀਐਨਏ 'ਚ ਜਾਂਦਾ, ਹੂੰ ਜਾਂ ਕੋਈ ਹੋਰ ਜਿੱਦਾਂ ਅੱਜ ਕੱਲ੍ਹ ਰੇਡੀਏਸ਼ਨ ਦਾ ਲੈਵਲ ਬਹੁਤ ਉੱਚਾ ਹੋ ਗਿਆ, ਹੂੰ ਅੱਜ ਕੱਲ੍ਹ ਮੋਬਾਈਲਾਂ ਦਾ ਰੇਡੀਏਸ਼ਨ ਇੰਨਾ ਜ਼ਿਆਦਾ, ਹਾਲਾਂਕਿ ਮੋਬਾਈਲਾਂ ਦੇ ਰੇਡੀਏਸ਼ਨ ਨੂੰ ਅਜੇ ਤੱਕ ਸਾਬਤ ਨਹੀਂ ਕੀਤਾ ਜਾ ਸਕਿਆ, ਪਰ ਕਿਸੇ ਨਾ ਕਿਸੇ ਦਿਨ ਸਾਬਤ ਹੋ ਵੀ ਜਾਏਗਾ, ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਨਿਊਕਲੀਅਰ ਪਲਾਂਟ ਆਏ ਸੀ ਤੇ ਉਹਨਾਂ ਦੀ ਰੇਡੀਏਸ਼ਨ ਬਾਰੇ ਵੀ ਸਾਨੂੰ ਪਤਾ ਨਹੀਂ ਸੀ, ਅੱਜ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ।
ਹੂੰ ਹੂੰ ਹਾਂ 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 ਹੂੰ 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 ਹਾਂ ਹਾਂਜੀ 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 ਹਾਂ ਹਾਂ ਸਾਬਤ ਨਹੀਂ ਕੀਤਾ ਜਾ ਹਾਂ
ਇਸ ਕਰਕੇ ਰੇਡੀਏਸ਼ਨਾਂ ਬਹੁਤ ਹੋ ਚੁੱਕੀਆਂ ਨੇ, ਫਿਰ ਖੁਰਾਕਾਂ ਸਾਡੀਆਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਨੇ, ਇੰਨੇ ਪੈਸਟੀਸਾਈਡ, ਇਨਸੈਕਟੀਸਾਈਡ, ਹਰਬੀਸਾਈਡ, ਫੰਗੀਸਾਈਡ ਸਾਡੀਆਂ ਖੁਰਾਕਾਂ 'ਚ ਆ ਚੁੱਕੇ ਨੇ ਗ੍ਰੀਨ ਰੈਵੋਲੂਸ਼ਨ ਦੀ ਵਜ੍ਹਾ ਨਾਲ।
ਹਾਂ ਹਾਂ
ਹੁਣ ਬਾਇਓਗੈਸ ਪਲਾਂਟ ਆ ਰਹੇ ਨੇ, ਬਾਇਓਗੈਸ ਪਲਾਂਟਾਂ ਦੀ ਵਜ੍ਹਾ ਨਾਲ ਵੀ ਇਹ ਚੀਜ਼ਾਂ ਜ਼ਿਆਦਾ ਸਾਡੀ ਖੁਰਾਕ 'ਚ ਆਉਣਗੀਆਂ। ਤੇ
ਮਤਲਬ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਜਿਹੜੇ ਗੇ ਨੇ, ਲੈਸਬੀਅਨ ਨੇ, ਜਿਨ੍ਹਾਂ ਨੂੰ ਮਜ਼ਾਕ ਦੇ ਵਿੱਚ ਚਲੋ ਟੈਂਪੂ ਵੀ ਕਹਿ ਦਿੰਦੇ ਆ, ਮੈਂ ਕਹਿੰਦਾ ਮਜ਼ਾਕ ਕਰਨਾ ਨਹੀਂ ਚਾਹੀਦਾ, ਕਰਨਾ ਨਹੀਂ ਚਾਹੀਦਾ।
ਕਦੇ ਵੀ।
ਤੁਸੀਂ ਕਿਹਾ ਹੀ ਆ ਵੀ ਚਲੋ ਇਹ ਸਾਇੰਟੀਫਿਕ ਆ ਜਾਂ ਇਹਨਾਂ ਦੇ ਹੱਥ ਵਸ ਨਹੀਂ ਆ, ਚਲੋ ਕਈਆਂ ਦੇ ਹੱਥ ਵਸ ਵੀ ਹੁੰਦਾ, ਅੱਜ ਕੱਲ੍ਹ ਉਹ ਵੀ ਦੇਖਦੇ ਆ ਸੋਸ਼ਲ ਮੀਡੀਆ ਦੇ ਦੌਰ 'ਚ ਕਿ ਜਾਣ ਕੇ ਵੀ ਹੁੰਦੇ ਆ, ਪਰ ਅਸਲ ਦੇ ਵਿੱਚ ਇਹ ਪੰਜਾਬ ਦੇ ਵਿੱਚ ਹੋਰ ਵੱਧ ਸਕਦੇ ਆ, ਗੇ ਤੇ ਲੈਸਬੀਅਨ ਪੰਜਾਬ 'ਚ ਹੋਰ ਵੱਧ ਸਕਦੇ,
ਦੇਖੋ, ਅਗਰ ਅਗਰ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਨੂੰ ਨੱਥ ਨਹੀਂ ਪਾਈ ਗਈ ਔਰ ਸਰਕਾਰਾਂ ਉਹਨਾਂ ਦੇ ਟਿਊਨ ਦੇ ਉੱਤੇ ਬੰਦਰ ਵਾਂਗ ਡਾਂਸ ਕਰਨਾ ਬੰਦ ਨਹੀਂ ਕੀਤਾ, ਤਾਂ ਇਹ ਚੀਜ਼ਾਂ ਡੈਫੀਨੇਟਲੀ ਵਧਣਗੀਆਂ, ਹੋਰ ਵਧਣਗੀਆਂ, ਕਿਉਂਕਿ ਇਹ ਜਿਹੜੀਆਂ ਜਿੱਧਰ ਨੂੰ ਇਹ ਤਰੱਕੀ ਦਾ ਰਸਤਾ ਜਾ ਰਿਹਾ ਉਹ ਬਹੁਤ ਹੀ ਖਤਰਨਾਕ ਪਾਸੇ ਨੂੰ ਜਾ ਰਿਹਾ।
ਹੋਰ ਵਧਣਗੇ, ਹਾਂ
ਅਸੀਂ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਨਫ਼ਰਤ ਨਾ ਕੀਤੀ ਜਾਵੇ। ਇਹ ਬੱਚੇ ਤਾਂ ਪਹਿਲਾਂ ਹੀ ਰੱਬ ਦੇ ਮਾਰੇ ਹੋਏ ਨੇ, ਇਹਨਾਂ ਨਾਲ ਦੇ ਵਿਚਾਰਿਆਂ ਨੂੰ ਧੱਕਾ ਹੋਇਆ।
ਹੂੰ
ਹੁਣ ਜੇ ਉਹ ਲੜਕਾ ਹੈ ਕੋਈ, ਮੰਨ ਲਓ ਕੋਈ ਲੜਕਾ ਹੈ, ਉਹ ਵਿਚਾਰਾ ਲੜਕਾ ਹੈ ਹੀ ਨਹੀਂ, ਹੂੰ ਅੰਦਰ ਤੋਂ ਤਾਂ ਉਹ ਇੱਕ ਲੜਕੀ ਹੈ, ਹੂੰ ਤੇ ਨੇਚਰਲੀ ਜੇ ਉਹ ਲੜਕੀ ਹੈ ਤੇ ਉਹ ਲੜਕਿਆਂ ਵੱਲ ਅਟਰੈਕਟ ਹੋਏਗਾ।
ਹਾਂ ਹੂੰ ਹਾਂ
ਹੂੰ ਹੁਣ ਜੇ ਕੋਈ ਲੜਕੀ ਹੈ, ਉਹ ਅੰਦਰੋਂ ਤਾਂ ਲੜਕੀ ਨਹੀਂ ਹੈ, ਹੈਂ ਉਹ ਲੜਕਿਆਂ ਵੱਲ ਅਟਰੈਕਟ ਹੋਏਗੀ, ਹੈ ਲੜਕੀ ਨਹੀਂ ਹੈ, ਹੈ ਨਹੀਂ।
ਹੂੰ ਹੂੰ ਹੂੰ
ਤੇ ਉਹ ਇਸ ਕਰਕੇ ਕਹਿਣ ਦਾ ਮਤਲਬ ਇਹ ਹੈਗਾ ਕਿ ਜੇ ਅੰਦਰੋਂ ਜੇ ਲੜਕੀ ਆ ਤਾਂ ਉਹ ਅੰਦਰੋਂ ਤਾਂ ਲੜਕੀ ਹੈ ਹੀ ਨਹੀਂ, ਉਹ ਤਾਂ ਯਾਨੀ ਇੱਕ ਤਰ੍ਹਾਂ ਦਾ ਲੜਕਾ ਹੈ, ਹੈਂ ਤੇ ਉਹਨੇ ਲੜਕੀਆਂ ਵੱਲ ਅਟਰੈਕਟ ਹੋਣਾ, ਅਸੀਂ ਉਹਨੂੰ ਲੈਸਬੀਅਨ ਕਹਿ ਦਿਆਂਗੇ।
ਹੂੰ ਹਾਂ
ਇਹ ਉਹਨਾਂ ਨਾਲ ਵੀ ਅਸੀਂ ਧੱਕਾ ਕਰ ਰਹੇ ਹਾਂ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਜਿੱਦਾਂ ਦੇ ਇਹ ਹੈਗੇ ਨੇ, ਇਹਨਾਂ ਨੂੰ ਆਪਾਂ ਐਕਸੈਪਟ ਕਰੀਏ, ਇਹਨਾਂ ਨੂੰ ਨਫ਼ਰਤ ਨਾ ਕਰੀਏ, ਹਾਂ ਪਿਆਰ ਮੁਹੱਬਤ ਨਾਲ ਇਹਨਾਂ ਨੂੰ ਇਹ ਸਮਝਾਈਏ ਕਿ ਦੇਖੀਏ ਸਮਾਜ ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦਾ, ਤੇ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਨਾ ਕਰੀਏ ਤੇ ਇਹਨਾਂ ਚੀਜ਼ਾਂ ਨੂੰ ਫਿਜ਼ੀਕਲੀ ਸਮਾਜ ਦੇ ਵਿੱਚ ਜਾ ਕੇ ਐਕਸਪ੍ਰੈਸ ਨਾ ਕਰੀਏ, ਗੇ ਪਰੇਡਾਂ ਵਰਗੀਆਂ ਚੀਜ਼ਾਂ ਨਾ ਕਰੀਏ, ਕਿਉਂਕਿ ਸਾਡਾ ਸਮਾਜ ਅਜੇ ਉਹਨਾਂ ਐਡਵਾਂਸ ਨਹੀਂ ਹੋਇਆ।
ਨਹੀਂ, ਇੱਕ ਤਾਂ ਆਪਾਂ ਗੱਲ ਕਰਦੇ ਹਾਂ ਕਿੰਨਰ ਸਮਾਜ ਦੀ, ਇੱਕ ਤਾਂ ਕਿੰਨਰ ਹੁੰਦੇ ਆ, ਉਹਨਾਂ ਦੀ ਤਾਂ ਚਲੋ ਸਮਾਜ ਦੇ ਵਿੱਚ ਇੱਜ਼ਤ ਵੀ ਹੈ ਕਿਉਂਕਿ ਉਹ ਪਤਾ ਲੋਕਾਂ ਨੂੰ ਵੀ ਅਸਲ ਦੇ ਵਿੱਚ ਉਹ ਕਿੰਨਰ ਨੇ ਜਾਂ ਉਹ ਆਪਣਾ ਅਲੱਗ ਹਿਸਾਬ ਨਾਲ ਰਹਿੰਦੇ ਨੇ।
ਜੀ ਜੀ
ਪਰ ਆ ਕਿੰਨਰਾਂ ਤੋਂ ਬਾਅਦ ਗੇ ਲੈਸਬੀਅਨ, ਇਹ ਇੰਡੀਅਨਸ ਨੂੰ ਅੱਜ ਤੱਕ ਸਮਝ ਨਹੀਂ ਆ ਪਾਇਆ, ਪੰਜਾਬੀਆਂ ਨੂੰ ਸਮਝ ਨਹੀਂ ਆ ਪਾਇਆ। ਤੇ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਲੋਕੀ ਚੰਗੇ ਭਲੇ ਹੁੰਦੇ ਆ, ਪੰਜ ਸਾਲ ਪਹਿਲਾਂ ਚੰਗੇ ਭਲੇ ਹੁੰਦੇ ਆ ਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਹੁੰਦਾ, ਇੱਕੋ ਦਮ ਹੀ ਉਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਬਿਲਕੁਲ ਹੀ ਚੇਂਜ ਹੋ ਜਾਂਦੇ ਨੇ ਉਹ। ਮਤਲਬ ਪਹਿਲਾਂ ਬਿਲਕੁਲ ਹੂਬਹੂ ਠੀਕ ਹੁੰਦੇ ਨੇ, ਪਹਿਲਾਂ ਉਹਨਾਂ ਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮੁੰਡੇ ਨੂੰ ਇੰਟਰਸਟ ਵੀ ਕੁੜੀ ਵੱਲ ਹੋਏਗਾ, ਫਿਰ ਪਤਾ ਨਹੀਂ ਕੀ ਹੁੰਦਾ, ਇੱਕੋ ਦਮ ਮੁੰਡਿਆਂ ਨੂੰ ਮੁੰਡਿਆਂ ਵੱਲ ਇੰਟਰਸਟ ਹੋਣਾ ਸ਼ੁਰੂ ਹੋ ਜਾਂਦਾ। ਮਤਲਬ ਜਨਮ ਤੋਂ ਸਹੀ ਹੁੰਦੇ ਆ, ਬਾਅਦ ਚੋਂ ਪਤਾ ਨਹੀਂ ਕਿਉਂ ਗੇ ਤੇ ਲੈਸਬੀਅਨ ਬਣ ਜਾਂਦੇ ਆ।
ਦੇਖੋ, ਜਿਵੇਂ ਰੋਮਨ ਸਾਮਰਾਜ 'ਚ ਇਹ ਗੱਲ ਹੋਈ ਸੀਗੀ ਕਿ ਜਿੰਨੇ ਵੀ ਜਨਰਲ ਹੁੰਦੇ ਸੀ ਉਹਨਾਂ ਦੇ ਵੱਡੇ ਜਾਂ ਵੱਡੇ ਅਮੀਰ ਜ਼ਗੀਰਦਾਰ ਹੁੰਦੇ ਸੀ, ਉਹਨਾਂ ਨੂੰ ਇਸ ਗੱਲ ਦੇ ਵਿੱਚ ਇੱਕ ਬੜਾ ਮਾਣ ਮਹਿਸੂਸ ਕੀਤਾ ਜਾਂਦਾ ਹੁੰਦਾ ਸੀ।
ਹੂੰ ਹੂੰ
ਸਾਡੇ ਕੋਲ ਇੱਕ ਮੁਲਕ ਆ ਅਫਗਾਨਿਸਤਾਨ, ਅਫਗਾਨਿਸਤਾਨ ਦੇ ਵਿੱਚ ਉਹ ਇਹਨੂੰ ਬੋਲਦੇ ਆ ਬੱਚਾਬਾਜੀ, ਹੂੰ ਤੇ ਉਹ ਇੱਕ ਸੋਸ਼ਲ ਸਿੰਬਲ ਬਣ ਗਿਆ, ਉਹ ਇੱਕ ਸੋਸ਼ਲ ਸਿੰਬਲ ਬਣ ਗਿਆ, ਉਹ ਤਾਂ ਮਨ ਦਾ ਵਿਗਾੜ ਆ।
ਹਾਂ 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 ਹਾਂ
ਪਰ ਇਹਦੇ ਤੋਂ ਇਲਾਵਾ ਇਹਦੇ ਤੋਂ ਇਲਾਵਾ ਕੁਦਰਤ ਵੱਲੋਂ ਵੀ ਇਹ ਵਿਗਾੜ ਆ, ਕਿਉਂਕਿ ਬੱਚਾ ਹੈ, ਕਿੰਨਰ ਹੈ, ਤੇ ਕਿੰਨਰ ਦੇ ਜਿਹੜੇ ਅੰਗ ਬਣੇ ਹੁੰਦੇ ਆ ਉਹ ਅਸਪਸ਼ਟ ਹੁੰਦੇ ਆ, ਉਹ ਪਤਾ ਨਹੀਂ ਚੱਲਦਾ ਇਹ ਲੜਕਾ ਹੈ ਜਾਂ ਲੜਕੀ ਹੈ।
ਹਾਂ ਹੂੰ ਹਾਂਜੀ ਹਾਂਜੀ
ਪਰ ਕਈਆਂ ਦੇ ਅੰਗ ਪੂਰੇ ਬਣੇ ਹੁੰਦੇ ਆ, ਅੰਗ ਪੂਰੇ ਬਣੇ ਹੁੰਦੇ ਆ, ਉਹ ਦੇਖਣ ਨੂੰ ਤਾਂ ਮਰਦ ਹੀ ਹੈ, ਪਰ ਉਹ ਅੰਦਰੋਂ ਮਰਦ ਨਹੀਂ ਹੈ, ਅੰਦਰੋਂ ਲੜਕੀ ਹੈ।
ਅੰਗ ਪੂਰੇ ਬਣੇ ਹੁੰਦੇ, ਫੀਲਿੰਗ ਨਹੀਂ ਹੁੰਦੀ
ਫੀਲਿੰਗ ਉਹਨੂੰ ਉਹਨੂੰ ਮਰਦਾਂ ਵੱਲ ਦੇਖ ਕੇ, ਕਿਉਂਕਿ ਹੁਣ ਸਮਾਜ ਵਿੱਚ ਰਹਿੰਦੇ ਆ, ਕਿਉਂਕਿ ਆਪਾਂ ਇਸ ਪ੍ਰੋਫੈਸ਼ਨ ਨਾਲ ਮਤਲਬ ਨੂੰ ਸਮਝਦੇ ਹਾਂ, ਵਿਗਿਆਨ ਨਾਲ ਜੁੜੇ ਹੋਏ ਹਾਂ, ਤੇ ਬਹੁਤ ਸਾਰੇ ਲੋਕ ਆਪਾਂ ਦੇਖੇ ਵੀ ਨੇ ਜਿਹੜੇ ਇਹ ਗੱਲ ਦੱਸਦੇ ਵੀ ਨਹੀਂ, ਕਹਿੰਦੇ ਯਾਰ ਅਸੀਂ ਕੀ ਕਰੀਏ, ਸਾਡਾ ਕੀ ਕਸੂਰ ਆ, ਅਸੀਂ ਖੁਦ ਫਸੇ ਹੋਏ ਹਾਂ, ਸਾਨੂੰ ਖੁਦ ਨਹੀਂ ਪਤਾ ਚੱਲਦਾ।
ਹਾਂ।
ਹੁਣ ਲੜਕਾ ਹੋ ਕੇ ਵੀ ਉਹ ਆਪਣੇ ਆਪ ਨੂੰ ਲੜਕਾ ਮਹਿਸੂਸ ਨਹੀਂ ਕਰਦਾ। ਹੂੰ ਇੱਦਾਂ ਲੜਕੀ ਜਿਹੜੀਆਂ ਲੜਕੀਆਂ ਨੇ ਉਹ ਵੀ ਫਸੀਆਂ ਹੋਈਆਂ ਨੇ, ਉਹ ਲੜਕੀਆਂ ਹੋ ਕੇ ਵੀ ਲੜਕੀਆਂ ਮਹਿਸੂਸ ਨਹੀਂ ਕਰਦੀਆਂ, ਹੂੰ ਉਹ ਲੜਕਾ ਮਹਿਸੂਸ ਕਰਦੀਆਂ ਆਪਣੇ ਆਪ ਨੂੰ।
ਅੱਛਾ। ਹੂੰ ਹੂੰ ਹੂੰ
ਹੂੰ ਜਦੋਂ ਲੜਕਾ ਮਹਿਸੂਸ ਕਰਦੀਆਂ ਤਾਂ ਨੈਚੁਰਲੀ ਉਹਨਾਂ ਦੀ ਅਟਰੈਕਸ਼ਨ ਲੜਕੀਆਂ ਵੱਲ ਹੋਏਗੀ। ਉਹ ਅੰਗ ਤਾਂ ਲੜਕੀਆਂ ਵਾਲੇ ਨੇ, ਹੂੰ ਈਵਨ ਕਈਆਂ ਦੇ ਪੂਰੇ ਜਿਹੜੇ ਆਰਗਨ ਨੇ, ਜਿਵੇਂ ਉਹਨਾਂ ਦੀਆਂ ਛਾਤੀਆਂ ਵਗੈਰਾ ਵੀ ਡਿਵੈਲਪ ਹੋ ਗਈਆਂ, ਪਰ ਅੰਦਰੋਂ ਕਿਉਂਕਿ ਨੁਕਸ ਆ ਉਹਦੇ ਵਿੱਚ, ਉਹ ਨੁਕਸ ਹੋਣ ਕਰਕੇ ਉਹ ਬਕਾਇਦਾ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਵਿਕਾਸ ਦਾ ਉਹ ਮਾਡਲ ਲੈ ਕੇ ਆਈਏ ਜਿਹੜਾ ਕੁਦਰਤੀ ਹੋਵੇ।
ਹਾਂ
ਇਹ ਖਾਦਾਂ ਵਾਲਾ ਮਾਡਲ, ਇਹ ਇਨਸੈਕਟੀਸਾਈਡਾਂ ਵਾਲਾ ਮਾਡਲ, ਇਹ ਪੈਸਟੀਸਾਈਡਾਂ ਵਾਲਾ ਮਾਡਲ, ਇਹ ਸਾਡੇ ਕਿਸੇ ਕੰਮ ਨਹੀਂ ਹੈ। ਸਾਨੂੰ ਹੌਲੀ ਹੌਲੀ ਨੈਚੁਰਲ ਖੇਤੀ ਵੱਲ ਜਾਣਾ ਪਊਗਾ। ਜਿਵੇਂ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਮਾਜ ਦੇ ਸਾਰੇ ਖਿੱਤਿਆਂ ਦੇ ਅਨਾਜ ਵੱਖਰੇ ਵੱਖਰੇ ਨੇ, ਉਹਨਾਂ ਦੀ ਜੀਓਗ੍ਰਾਫੀ ਵੱਖਰੀ ਵੱਖਰੀ ਹੈ, ਰਹਿਣ ਸਹਿਣ ਵੱਖਰਾ ਵੱਖਰਾ।
ਹਾਂ ਹੂੰ ਹੂੰ ਹੂੰ
ਸਾਡੇ ਪੰਜਾਬ ਦੇ ਵਾਸਤੇ ਵੀ ਜੋ ਅਨਾਜ ਸਾਡੇ ਇੱਥੇ ਬਣਾਏ ਗਏ ਸੀ, ਗ੍ਰੀਨ ਰੈਵੋਲੂਸ਼ਨ ਸਾਰਿਆਂ ਨੂੰ ਖਾ ਗਈ, ਸਾਡੇ ਉੱਤੇ ਝੋਨਾ ਕਣਕ ਮੜ ਦਿੱਤੀ ਲਿਆ ਕੇ ਇਹਨਾਂ ਨੇ।
ਹਾਂ ਹੂੰ ਹੂੰ ਹੂੰ
ਹੂੰ ਸਾਡੀਆਂ ਅਸਲੀ ਖੁਰਾਕਾਂ ਤੇ ਗਾਇਬ ਹੀ ਹੋ ਗਈਆਂ।
ਹਾਂ
ਉਹ ਕਿੱਥੇ ਗਏ ਛੋਲੇ, ਉਹ ਕਿੱਥੇ ਗਏ ਬਾਜਰਾ, ਉਹ ਕਿੱਥੇ ਗਈ ਮੱਕੀ, ਹੈਂ ਉਹ ਕਿੱਥੇ ਗਏ ਹੋਰ ਚੀਜ਼ਾਂ ਜਿਹੜੀਆਂ ਸੀ ਸਾਰੀਆਂ ਖਤਮ ਹੋ ਗਈਆਂ।
ਹਾਂ ਹੂੰ ਹਾਂ
ਸਾਡਾ ਤੇ ਅਨਾਜ ਵੀ ਜਿਹੜਾ ਹੈ ਨੈਚੁਰਲ ਨਹੀਂ ਰਿਹਾ।
ਹਾਂ
ਹੁਣ ਜਦੋਂ ਸਾਰਾ ਕੁਝ ਨੈਚੁਰਲ ਰਿਹਾ ਤੇ ਸਾਡਾ ਡੀਐਨਏ ਵੀ ਬਦਲਣਾ ਸੀ, ਸੋ ਬਦਲ ਰਿਹਾ, ਸੋ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ।
ਹੂੰ
ਹੁਣ ਇਹਨਾਂ ਦੇ ਸਾਈਡ ਇਫੈਕਟ ਵੀ ਸਾਹਮਣੇ ਆਉਣਗੇ। ਸਾਈਡ ਇਫੈਕਟ ਇਹ ਨੇ ਕਿ ਉਹਨਾਂ ਦੀ ਇੰਨੀ ਵੀ ਵਿਚਾਰਿਆਂ ਹੁਣ ਉਹ ਬੇ ਮਤਲਬ ਆਪਣੇ ਸਿੱਖਿਆ ਲੋਕ ਅਧੀਰ ਹੋ ਗਏ ਨੇ, ਮਤਲਬ ਰੈਸਟਲੈਸ ਹੋ ਗਏ ਨੇ ਕਿ ਉਹ ਅੰਮ੍ਰਿਤਸਰ ਵਰਗੀ ਗੁਰੂਆਂ ਦੀ ਨਗਰੀ ਵਿੱਚ ਵੀ ਗੇ ਪਰੇਡ ਕੱਢਣ ਦੀ ਸੋਚ ਰਹੇ ਨੇ, ਕਿਉਂਕਿ ਦਿੱਲੀ 'ਚ ਹੋ ਚੁੱਕੀ ਹੈ, ਬੰਬੇ ਵਿੱਚ ਵੀ ਸਮਾਜ ਇਹਨਾਂ ਦਾ ਬੜਾ ਓਪਨ ਹੈ, ਹੈਂ ਤੇ ਬਾਹਰਲੇ ਮੁਲਕਾਂ 'ਚ ਤੇ ਇਹਨਾਂ ਨੂੰ ਐਕਸੈਪਟ ਕੀਤਾ ਜਾਂਦਾ ਸਮਾਜ ਦੇ ਵਿੱਚ ਪੂਰਾ।
ਹੂੰ ਹੂੰ ਹੂੰ
ਸਾਡੇ ਸੰਵਿਧਾਨ ਨੇ ਵੀ, ਸਾਡੇ ਸੁਪਰੀਮ ਕੋਰਟ ਦੀ ਜੱਜ ਨੇ ਵੀ, ਜੱਜਮੈਂਟ ਨੇ ਵੀ ਇਹਨਾਂ ਨੂੰ ਪੂਰਾ ਅਧਿਕਾਰ ਦੇ ਦਿੱਤੇ ਨੇ ਆਪਣੇ ਜਿਹੜੇ ਮਿਸਰਾ ਜੀ ਸੀਗੇ, ਦੀਪਕ ਮਿਸ਼ਰਾ ਜੀ ਦੀ ਜੱਜਮੈਂਟ ਨੇ, ਬੜੀ ਮਸ਼ਹੂਰ ਜੱਜਮੈਂਟ ਸੀ, ਪੰਜ ਜੱਜਾਂ ਦੀ ਵੱਡੀ ਜੱਜਮੈਂਟ ਨੇ, ਤੇ ਉਹਨਾਂ ਨੇ ਪੂਰੇ ਅਧਿਕਾਰ ਇਸ ਸਮਾਜ ਨੂੰ ਦਿੱਤੇ ਹੋਏ ਨੇ, ਅਧਿਕਾਰ ਇਹਨਾਂ ਨੂੰ ਪੂਰੇ ਦਿੱਤੇ ਹੋਏ ਨੇ ਉਹਨਾਂ ਨੇ।
ਅਧਿਕਾਰ ਹੈਗੇ
ਉਹਨਾਂ ਦੇ ਕਿਉਂਕਿ ਜਸਟਿਸ ਦੀਪਕ ਮਿੱਤਰਾ ਜੀ ਜਾਣ ਲੱਗੇ ਚਾਰ ਪੰਜ ਵੱਡੇ ਫੈਸਲੇ ਕਰਕੇ ਗਏ ਸੀ, ਉਹਨਾਂ 'ਚ ਇੱਕ ਫੈਸਲਾ ਇਸ ਸਮਾਜ ਬਾਰੇ ਵੀ ਸੀਗਾ। ਤੇ ਇਸ ਕਰਕੇ ਜਦੋਂ ਸੁਪਰੀਮ ਕੋਰਟ ਇਹ ਕਹਿ ਰਹੀ ਹੈ ਕਿ ਇਹਨਾਂ ਬੱਚਿਆਂ ਨੂੰ ਨਫ਼ਰਤ ਨਾ ਕੀਤੀ ਜਾਵੇ, ਇਹਨਾਂ ਬੱਚਿਆਂ ਨੂੰ, ਇਹਨਾਂ ਲੋਕਾਂ ਨੂੰ ਜਿੱਦਾਂ ਇਹ ਜੀਣਾ ਚਾਹੁੰਦੇ ਆ ਜੀਣ ਦਿਓ, ਔਰ ਸਾਡਾ ਸੰਵਿਧਾਨ ਵੀ ਇਹ ਕਹਿੰਦਾ, ਦੁਨੀਆ ਜਹਾਨ ਦੇ ਜਿਹੜੇ ਵੱਡੇ ਵੱਡੇ ਐਕਟਿਵਿਸਟ ਨੇ, ਬੁੱਧੀਜੀਵੀ ਨੇ, ਉਹ ਵੀ ਕਹਿ ਰਹੇ ਨੇ ਕਿ ਕੋਈ ਬੰਦਾ ਜਿੱਦਾਂ ਦਾ ਹੈਗਾ ਉਹਨੂੰ ਐਕਸੈਪਟ ਕਰੋ, ਉਹਨੂੰ ਸਮਾਜ ਵਿੱਚ ਉਵੇਂ ਜੀਣ ਦਿਓ, ਸਾਨੂੰ ਵੀ ਜੀਣ ਦੇਣਾ ਚਾਹੀਦਾ। ਬਾਕੀ ਇਹ ਗੱਲ ਹੈ ਕਿ ਜਿਵੇਂ ਗੁਰੂ ਦੀ ਨਗਰੀ ਵਿੱਚ ਕੋਈ ਕਰ ਰਿਹਾ ਪਰੇਡ, ਤੇ ਉਹ ਤਾਂ ਅਸੀਂ ਵੀ ਚਾਹਾਂਗੇ ਕਿ ਕੋਈ ਉਕਸਾਇਆ ਨਾ ਜਾਏ ਲੋਕ।